ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਾਈ ਜੀ, ਤੁਹਾਡੇ ਲਈ ਵੀਡੀਓ ਲੈ ਕੇ ਆਏ ਆ ਫਾਰਮਿੰਗ ਦੀ, ਕਿਸਾਨੀ ਕਿੱਤਾ। ਤੇ ਬਾਈ ਆਹ ਫਾਰਮ ਹੈ ਗਾਈਆਂ ਦਾ, ਤੇ ਇਹ ਵੱਛੀਆਂ ਨੇ ਜਿਹੜੀਆਂ ਕੋਈ 8 ਮਹੀਨੇ ਦੀ ਹੈ, ਕੋਈ 9 ਦੀ, ਕੋਈ ਸਾਲ ਦੀ, ਕੋਈ ਸਾਲ ਤੋਂ ਉੱਪਰ ਵੀ ਹੈ। ਤੇ ਦੱਸਿਓ ਕਿਵੇਂ ਦੀਆਂ ਲੱਗੀਆਂ, ਜਰੂਰ ਦੱਸਿਓ ਕਮੈਂਟ ਵਗੈਰਾ ਕਰਕੇ। ਤੇ ਪੇਜ ਨੂੰ ਜ਼ਿਆਦਾ ਤੋਂ ਜ਼ਿਆਦਾ ਬਾਈ ਸਬਸਕ੍ਰਾਈਬ ਕਰ ਲਓ, ਤਾਂ ਜੋ ਵਧੀਆ ਵਧੀਆ ਤੁਹਾਡੇ ਲਈ ਇਹ ਵੀਡੀਓ ਲੈ ਕੇ ਆਇਆ ਕਰੀਏ, ਜਾਣਕਾਰੀ ਦੇ ਸਕੀਏ ਤੁਹਾਨੂੰ। ਤੇ ਇਹਨਾਂ ਦਾ ਬਾਈ ਵੇਟ ਕਰਨ ਲਈ ਅੱਜ ਇਹਨਾਂ ਦੇ ਵਿੱਚ ਵੜੇ ਸੀਗੇ, ਤੇ ਦੇਖੋ ਪੂਰੀਆਂ ਖੁਸ਼ ਹੋ ਗਈਆਂ। ਤੇ ਇਹਨਾਂ ਦਾ ਵੇਟ ਕੀਤਾ ਅੱਜ, ਤਾਂ ਜੋ ਦੇਖਦੇ ਹਾਂ ਵੀ ਕਿਹੜੀਆਂ ਕਿਹੜੀਆਂ ਟੀਕੇ ਭਰਾਉਣ ਲਈ ਤਿਆਰ ਨੇ। ਤੇ ਦੱਸਿਓ ਬਾਈ ਕਿਵੇਂ ਕਿਵੇਂ ਦੀਆਂ ਲੱਗੀਆਂ, ਜਰੂਰ ਸਾਡੇ ਨਾਲ ਕੋਈ ਜਾਣਕਾਰੀ ਸਾਂਝੀ ਕਰਿਓ ਬਾਈ। ਜੇ ਕੋਈ ਵੀ ਕਿਸੇ ਕੋਲੇ ਕੋਈ ਹੈ ਤਾਂ ਆਪਣੀ ਆਪਣੀ ਜਾਣਕਾਰੀ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ। ਤੇ ਬਾਕੀ ਬਾਈ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਬਾਈ ਸਾਰਿਆਂ ਦਾ।